ਹਾਂਜੀ ਬਾਈ, ਕੀ ਨਾਮ ਆਪਣਾ ਜੀ?
ਆਣਾ ਬਾਬਾ ਸਿੰਘ ਆ ਜੀ, ਮੈਂਬਰ ਪੰਚਾਇਤ ਆ।
ਕਿੱਥੋਂ ਰਹਿਣ ਵਾਲੇ ਜੀ?
ਇਹ ਰਟਾਲਾਂ ਦੇ ਆ।
ਕੀ ਗੱਲ ਹੋਈ ਹੈ ਆਪਣੀ ਗੋਲੀਆਂ?
ਗੱਲ ਇਹ ਪੰਚਾਇਤੀ ਬੋਲੀ ਹੋਣ ਡਈ ਪੈਲੀ ਦੀ, ਤੇ ਉਹ ਤੋਂ ਹੀ ਮੇਰੇ ਪਹਿਲਾਂ ਇਹਨਾਂ ਦੇ ਚੱਲਣ ਡੇ ਆਪਸ ਵਿੱਚ, ਤੇ ਆਣ ਕੇ ਉਹਨੇ ਆਖਿਆ ਵੀ ਹਿਸਾਬ ਦੇ, ਆਉਂਦਾ ਕੋਈ ਨੀ, ਹਿਸਾਬ ਦੇ ਲੈ, ਬੋਲੀ ਦੇ ਲੈਂਦੇ ਆ। ਪਿਸਤੌਲ ਦੋ ਲਿਆਂਦੇ ਨੇ, ਸਿੱਧੇ ਆਣ ਕੇ ਗੋਲੀਆਂ ਮਾਰਦੇ ਆ। ਪੰਜ ਛੇ ਮੁੰਡੇ ਨਾਲ ਹੀ ਉਹਨਾਂ ਕੋਲ ਹਥਿਆਰ ਉਹਨਾਂ ਦੇ ਕੋਲ ਹੀ, ਤੇ ਇਹਨਾਂ ਸਿੱਧੇ ਆਣ ਕੇ ਦੋ ਪੰਜ ਗੋਲੀਆਂ ਇਹਦੇ ਮਾਰੀਆਂ, ਇੱਕ ਤਾਏ ਇਹਦੇ ਤੇ ਮਾਰੀਆਂ ਦੋ ਉਹਦੇ।
ਜਿਹੜੀ ਡੈਥ ਹੋਈ ਆ ਉਹ ਕੀ ਕੀ ਨਾਮ ਉਹਨਾਂ ਦਾ?
ਉਹ ਉਹ ਜਰਨੈਲ ਸਿੰਘ ਸੀ।
ਤੇ ਕਿੰਨਾ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਜੋੜੀਆਂ ਗੁਰਦਿਆਲ ਸਿੰਘ ਸਾਬਕਾ ਸਰਪੰਚ ਸੀ।
ਆਪਣੀ ਕੀ ਮੰਗ ਹੈ?
ਮੰਗ ਆ ਇਹਦੇ ਉਹਨਾਂ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਬਹੁਤ ਗੁੰਡਾਗਰਦੀ ਕਰਦੇ ਆ ਇੱਥੇ ਪਿੰਡ 'ਚ, ਦੋ ਸੌ ਦੋ ਸੌ ਗੱਡੀ ਲੈ ਆਉਂਦਾ ਵਾ ਜੀ, ਤੇ ਪਿੰਡ ਦੇ ਦਹਿਸ਼ਤ ਦਾ ਮਾਹੌਲ ਮ- ਬਣਾਉਂਦਾ ਰਿਹਾ। ਅੱਗੋਂ ਪਿੱਛੋਂ ਵੀ ਮੇਲਿਆਂ ਤੇ ਪੰਜ ਪੰਜ ਸੌ ਗੱਡੀ ਲਿਆਉਂਦਾ ਇਹ ਜੀ।
ਤੇ ਕਿੰਨੇ ਜਣਿਆਂ ਦੇ ਗੋਲੀ ਲੱਗੀ?
ਗੋਲੀ ਦੋਵਾਂ ਜਣਿਆਂ ਦੇ ਵੱਜੀ ਆ ਜੀ।
ਇੱਕ ਬੰਦਾ ਜ਼ਖਮੀ ਆ?
ਇੱਕ ਜ਼ਖਮੀ ਆ, ਇੱਕ ਦੀ ਅਰੈਸਟ ਹੋ ਗਈ। ਤੇ ਅਸੀਂ ਉਹਨਾਂ ਕਾਰਵਾਈ ਜਾਵੇ, ਤੇ ਇਹ ਦੋ ਸੌ ਦੋ ਸੌ ਬੰਦਾ ਇੱਥੇ ਪਿੰਡ 'ਚ ਲਿਆਉਂਦਾ ਵਾ, ਤੇ ਐਵੇਂ ਹੀ ਉੱਥੇ ਕਦੀ ਇੱਕ ਘਰ ਆ ਕੇ ਪਾਰਟੀ ਸਾਡੀ ਕਰ ਲਿਆ। ਇਹਨੇ ਆ ਪਿੰਡ 'ਚ ਜੀਣਾ ਹਰਾਮ ਕੀਤਾ।